ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਪਵਿੱਤਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪਵਿੱਤਰ ਧਰਤੀ ਤੇ ਬਿਰਾਜਮਾਨ ਖਾਲਸਾ ਜੀ ਦਾ ਸਾਜਨਾ ਦਿਵਸ ਤੇ ਇਸ ਧਰਤੀ ਨੂੰ ਸਾਰੇ ਨਤਮਸਤਕ ਹੋਣ ਆਈ ਸਾਰੀ ਸਤਿਕਾਰਯੋਗ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜਿੱਥੇ ਸਾਰੇ ਖਾਲਸਾ ਪੰਥ ਨੂੰ ਜਿੱਥੇ ਜਿੱਥੇ ਤੱਕ ਗੁਰੂ ਨਾਨਕ ਨਾਮ ਲੇਵਾ ਬੈਠਾ ਹੈ, ਇਹ ਖਾਲਸਾ ਦੇ ਜਨਮ ਦਿਨ ਦੀ ਵਧਾਈ ਦਿੰਦਾ, ਉੱਥੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ। ਤੁਸੀਂ ਬਹੁਤ ਹੀ ਪਤਕਾ ਪਿਆਰ ਤੇ ਸਤਿਕਾਰ ਨਾਲ ਸਾਹਿਬ ਸੁਖਬੀਰ ਸਿੰਘ ਬਾਦਲ ਜੀਆਂ ਨੂੰ ਸੇਵਾ ਦਾ ਮੁੱਖ ਸੇਵਾਦਾਰ ਦੇ ਤੌਰ ਤੇ ਮੌਕਾ ਦਿੱਤਾ ਹੈ, ਜਿਸ ਦੀ ਸਾਰੇ ਪੰਜਾਬ ਦੀ ਤੇ ਦੇਸ਼ ਦੀ ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਦੂਜਾ ਵੀਰੋ, ਮੈਂ ਤੁਹਾਡਾ ਟਾਈਮ ਵੱਧ ਨਹੀਂ ਲੈਣਾ ਕਿਉਂਕਿ ਮੈਥੋਂ ਬਾਅਦ ਬੀਬਾ ਜੀ ਨੇ ਤੇ ਪ੍ਰਧਾਨ ਜੀ ਨੇ ਬੋਲਣਾ ਹੈ। ਪਾਲਿਸੀ ਜਿਹੜੀ ਹੁੰਦੀ ਹੈ ਉਹ ਪਾਰਟੀ ਪ੍ਰਧਾਨ ਦੀ ਦਿੰਦਾ ਕਿ ਅੱਗੇ ਅਸੀਂ ਜਾ ਕੇ ਕੀ ਕਰਨਾ ਹੈ, ਕਿਸ ਤਰ੍ਹਾਂ ਪੰਜਾਬ ਨੂੰ ਉਜੜਦੇ ਨੂੰ ਵਸਾਉਣਾ ਹੈ, ਕਿਸ ਤਰ੍ਹਾਂ ਕੌਮ ਦੇ ਵਾਸਤੇ ਲੜਨਾ, ਇਹ ਪਾਲਿਸੀ ਮੈਟਰ ਪ੍ਰਧਾਨ ਜੀ ਦਿੰਦੇ ਨੇ। ਮੈਂ ਉਸ ਤੋਂ ਪਹਿਲਾਂ ਇੱਕ ਚੀਜ਼ ਇਹ ਕਹਿਣੀ ਚਾਹੁੰਦਾ ਹਾਂ ਕਿ ਮੈਂ ਗੁਰੂ ਮਹਾਰਾਜ ਦਾ ਪਹਿਲਾਂ ਧੰਨਵਾਦ ਕਰਦਾ, ਫਿਰ ਤੁਹਾਡੀ ਸੰਗਤ ਦਾ ਧੰਨਵਾਦ ਕਰਦਾ ਕਿ ਵਿੱਚ ਦੀ ਜਿਹੜਾ ਪੰਜ ਛੇ ਮਹੀਨੇ ਇਹ ਸੇਵਾ ਮੈਨੂੰ ਪੰਥ ਨੇ ਬਖਸ਼ੀ ਸੀ, ਮੈਂ ਉਹੀ ਉਸ ਤਰ੍ਹਾਂ ਹੀ ਉਸ ਤਰ੍ਹਾਂ ਦੀ ਵਾਪਸੀ ਤੇ ਪੂਰੇ ਪਿਆਰ ਤੇ ਸਤਿਕਾਰ ਨਾਲ ਗੁਰੂ ਦਾ ਧੰਨਵਾਦ ਕਰਦਾ, ਸੰਗਤ ਦਾ ਕਰਦਾ ਕਿ ਗੁਰੂ ਨੇ ਕਿਰਪਾ ਕੀਤੀ, ਉਸੇ ਪਿਆਰ ਸਤਿਕਾਰ ਨਾਲ ਜੋ ਅਮਾਨਤ ਮਿਲੀ ਸੀ ਉਹ ਪੰਥ ਦੀ ਅਮਾਨਤ ਪੰਥ ਕੋਲੇ ਵਾਪਸ ਕਰਤੀ ਹੈ। ਇਸ ਕਰਕੇ ਮੈਂ ਸਾਰੇ ਪੰਥ ਦਾ ਧੰਨਵਾਦ ਕਰਦਾ ਧੰਨਵਾਦ ਕਰਦਾ ਤੇ ਮੈਨੂੰ ਅੱਜ ਸ਼ਾਂਤੀ ਮਹਿਸੂਸ ਹੋ ਰਹੀ ਹੈ ਕਿ ਮੇਰੀ ਜ਼ਿੰਮੇਵਾਰੀ ਅੱਜ ਪੂਰੀ ਕੀਤੀ ਗੁਰੂ ਨੇ ਤੇ ਤੁਸੀਂ, ਤੇ ਮੈਂ ਥੋੜ੍ਹਾ ਜਿਹਾ ਹੌਲਾ ਮਹਿਸੂਸ ਕਰਦਾ ਆਪਦੇ ਆਪ ਨੂੰ ਕਿ ਹੁਣ ਸ਼ਾਂਤੀ ਹੈ, ਪੂਰੇ ਜ਼ੋਰ ਨਾਲ ਸੇਵਾ ਕਰਾਂਗੇ ਜੋ ਗੁਰੂ ਕਰਾਏਗਾ। ਦੂਸਰਾ ਵੀਰੋ, ਅੱਜ ਦੇ ਦਿਨ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕੱਲ੍ਹ ਅਸੀਂ ਮਤੇ ਪੇਸ਼ ਕੀਤੇ ਨੇ ਵੀਹ ਬਾਈ, ਲੇਕਿਨ ਸਾਰਿਆਂ ਦਾ ਜਿਹੜਾ ਮੁੱਖ ਸਾਰ ਅੰਸ਼ ਹੈ, ਮੈਂ ਇਕੱਲੀ ਇਸੇ ਗੱਲ ਤੇ ਬੋਲਾਂਗਾ, ਉਹ ਹੈ ਪੰਜਾਬ ਦਾ ਭਵਿੱਖ। ਕਿ ਅੱਜ ਜਿਹੜਾ ਦਸ ਸਾਲ ਦੇ ਵਿੱਚ ਪੰਜ ਲੰਘ ਗਏ, ਤਿੰਨ ਹੋਰ ਹੋ ਗਏ ਅੱਠ, ਦੋ ਰਹਿੰਦੇ ਨੇ ਦਸ ਸਾਲ। ਇਹ ਦਸ ਸਾਲ ਜਿਹੜਾ ਪੰਜਾਬ ਉਜਾੜਿਆ ਉਸ ਨੂੰ ਦੁਬਾਰਾ ਉਜੜਦੇ ਨੂੰ ਵਸਾਉਣਾ ਕਿਵੇਂ ਹੈ, ਉਹ ਸੇਵਾ ਦੀ ਜ਼ਿੰਮੇਵਾਰੀ ਹੁਣ ਤੁਸੀਂ ਪੰਥ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਮੋਢਿਆਂ ਤੇ ਪਾਤੀ ਹੈ। ਐਵੇਂ ਜੇਕਰ ਸਾਥ ਦੇਣਾ ਤੇ ਗੁਰੂ ਪਾਸ ਮੈਂ ਅਰਦਾਸ ਕਰਦਾ ਕਿ ਇਹਨਾਂ ਦੇ ਸਿਰ ਤੇ ਗੁਰੂ ਹੱਥ ਰੱਖੇ, ਉਸ ਗੁਰੂ ਦੇ ਹੱਥ ਨਾਲ ਹੀ ਇਹ ਸੇਵਾ ਪੂਰੀ ਹੋ ਸਕਦੀ ਹੈ। ਬਹੁਤ ਵੱਡੀ ਸੇਵਾ ਹੈ, ਬੜਾ ਵੱਡਾ ਅੱਗੇ ਸੰਕਟ ਹੈ, ਅੱਜ ਉੱਜੜਦੇ ਪੰਜਾਬ ਨੂੰ ਕਿਵੇਂ ਬਚਾਉਣਾ ਹੈ। ਦੂਸਰਾ, ਉਸ ਦੇ ਵਾਸਤੇ ਜਿਹੜੀ ਅੱਜ ਸਾਡੀ ਮੁੱਖ ਲੜਾਈ ਹੈ, ਮੈਂ ਉਸ ਤੇ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਨਕਸ਼ਾ ਹੈ, ਮੈਂ ਤੁਹਾਨੂੰ ਇੱਕ ਸਕਿੰਟ 'ਚ ਉਹ ਦੱਸਣਾ ਹੈ। ਇਹ ਲੜਾਈ ਸ਼ੁਰੂ ਆਪਾਂ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਨੇ ਵੱਧ ਅਧਿਕਾਰਾਂ ਦੀ, ਕਿ ਜੇ ਦੇਸ਼ ਬਚਾਉਣਾ ਹੈ ਤਾਂ ਸੂਬਿਆਂ ਨੂੰ ਅਧਿਕਾਰ ਜਿਹੜੇ ਕਾਨੂੰਨ ਦੇ ਵਿੱਚ ਵਿਧਾਨ ਬਣਨ ਵੇਲੇ ਦਿੱਤੇ ਗਏ ਨੇ, ਉਹ ਵਿਧਾਨ ਵਾਪਸ ਸੂਬਿਆਂ ਨੂੰ ਅਧਿਕਾਰ ਦਿੱਤੇ ਜਾਣ। ਤੁਸੀਂ ਅਧਿਕਾਰ ਆਜ਼ਾਦੀ ਵੇਲੇ ਲਿਖ ਦਿੱਤਾ, ਲੇਕਿਨ ਦੇਣ ਵੇਲੇ ਖੋਹ ਲਏ ਨੇ, ਸੂਬੇ ਕਮਜ਼ੋਰ ਕਰਤੇ ਨੇ, ਜਿਹੜੀਆਂ ਘੱਟ ਗਿਣਤੀਆਂ ਨੂੰ ਬਹੁਤ ਵੱਡੀ ਤਕਲੀਫ 'ਚ ਆ ਗਈਆਂ ਨੇ। ਜਿਵੇਂ ਸਾਡੇ ਛੋਟੇ ਛੋਟੇ ਸੂਬੇ ਨੇ, ਇਹਨਾਂ ਨੂੰ ਆਪਣੇ ਹੱਕ ਨਹੀਂ ਮਿਲ ਰਹੇ। ਅਸੀਂ ਮਿਨੋਰਟੀ ਕੌਮ ਆ, ਸਾਡੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਹੈ। ਆਜ਼ਾਦੀ ਸਭ ਤੋਂ ਵੱਡਾ ਰੋਲ, ਆਜ਼ਾਦੀ ਤੋਂ ਬਾਅਦ ਸਾਨੂੰ ਕੋਈ ਪੁੱਛ ਪੜਤਾਲ ਨਹੀਂ। ਉਸ ਵੇਲੇ ਅਸੀਂ ਬਹਾਦਰ ਹਾਂ, ਅੱਜ ਅਸੀਂ ਦੇਸ਼ ਦੇ ਵਿਰੋਧੀ ਗਿਣੇ ਜਾਂਦੇ ਹਾਂ। ਇਹ ਦੇਸ਼ ਸਾਡਾ ਹੈ, ਇਸ ਧਰਤੀ ਤੇ ਸਾਡੇ ਗੁਰੂ ਪੈਦਾ ਹੋਏ, ਇਸ ਧਰਤੀ ਤੇ ਸਾਡੇ ਪੰਜ ਪਿਆਰੇ ਪੈਦਾ ਹੋਏ, ਇਸ ਧਰਤੀ ਤੇ ਸਾਡੇ ਗੁਰੂ ਨੇ ਆਪਣੇ ਪਰਿਵਾਰਾਂ ਦੀਆਂ ਸ਼ਹੀਦੀਆਂ ਦਿੱਤੀਆਂ ਇਸ ਨੂੰ ਬਚਾਉਣ ਵਾਸਤੇ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸਭ ਕੀ ਸੁੰਨਤ ਹੋਤੀ, ਇਹ ਲਿਖਾਰੀਆਂ ਨੇ ਲਿਖਿਆ ਹੋਇਆ ਹੈ। ਸੋ ਇਸ ਕਰਕੇ ਵੀਰੋ, ਪਤਾ ਨਹੀਂ ਇਹ ਕਿਉਂ ਭੁੱਲਦੇ ਨੇ। ਲੋੜ ਹੈ ਉਦੋਂ ਗੁਰੂ ਤੇਗ ਬਹਾਦਰ ਵੀ ਯਾਦ ਆਉਂਦਾ ਹੈ, ਉਦੋਂ ਗੁਰੂ ਅਰਜਨ ਦੇਵ ਜੀ ਵੀ ਯਾਦ ਆਉਂਦੇ ਨੇ, ਉਦੋਂ ਗੁਰੂ ਗੋਬਿੰਦ ਸਿੰਘ ਵੀ ਯਾਦ ਆਉਂਦੇ ਨੇ। ਪਰ ਜਦੋਂ ਲੋੜ ਮੁੱਕ ਜਾਂਦੀ ਹੈ, ਉਦੋਂ ਅਸੀਂ ਵਿਰੋਧੀ ਹੋ ਜਾਂਦੇ ਹਾਂ, ਉਦੋਂ ਸਾਡੇ ਕੇਸ ਦਾੜੀ, ਸਾਡੀ ਪੱਗ ਇਹਨਾਂ ਨੂੰ ਚੁਭਣ ਲੱਗ ਜਾਂਦੀ ਹੈ। ਇਸ ਕਰਕੇ ਅੱਜ ਮੈਂ ਦੇਸ਼ ਦੇ ਮਾਲਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਨਾਲ ਸੀ, ਤੁਸੀਂ ਇਹ ਲੜਾਈ ਜਦੋਂ ਅਸੀਂ ਲੜਦੇ ਸੀ, ਤੁਸੀਂ ਵੀ ਕਹਿੰਦੇ ਸੀ ਸੂਬਿਆਂ ਨੂੰ ਵੱਧ ਅਧਿਕਾਰ ਚਾਹੀਦੇ ਨੇ, ਤੇ ਸਾਨੂੰ ਕੁੱਟਣ ਵਾਲਾ ਕੌਣ ਸੀ? ਅੱਜ ਜਿਹੜੀ ਕਾਂਗਰਸ ਇਹ ਅਧਿਕਾਰ ਮੰਗਣ ਲੱਗ ਗਈ ਹੈ, ਅੱਜ ਸਾਡੇ ਨਾਲ ਉਹ ਕਾਂਗਰਸ ਵੀ ਅਧਿਕਾਰ ਮੰਗਦੀ ਹੈ ਇਹ ਜਿਹਨੇ ਬਲੂ ਸਟਾਰ ਕੀਤਾ ਹੈ। ਸਾਨੂੰ ਇਹ ਕਹਿ ਕੇ ਜਦੋਂ ਅਸੀਂ ਪੰਜਾਬ ਦੇ ਹੱਕ ਮੰਗਦੇ ਸੀ, ਪੰਜਾਬ ਦੇ ਪਾਣੀਆਂ ਦੇ ਮੋਰਚਾ ਧਰਮ ਯੁੱਧ ਲੱਗਿਆ ਤੇ ਉਸ ਤੋਂ ਬਾਅਦ ਬਲੂ ਸਟਾਰ ਹੋਇਆ, ਉਹ ਸਾਡੇ ਹੱਕ ਮੰਗਦਿਆਂ ਤੇ ਧੱਕਾ ਸੀ, ਜ਼ੁਲਮ ਸੀ। ਉਹ ਜ਼ੁਲਮ ਕਰਨ ਵਾਲੀ ਕਾਂਗਰਸ ਅੱਜ ਕਟਹਿਰੇ 'ਚ ਖੜ ਗਈ ਹੈ। ਤੇ ਆ ਦੱਖਣ ਦੇ ਵਿੱਚ ਮੀਟਿੰਗ ਹੋਈ, ਜਿਹੜਾ ਡੀਲਿਮਿਟੇਸ਼ਨ ਕਮਿਸ਼ਨ ਆ ਰਿਹਾ, ਦੱਖਣ ਦੇ ਸੱਤ ਰਾਜ ਸਾਰੇ ਦੇ ਸਾਰੇ, ਤੇ ਉਹਨਾਂ 'ਚ ਕਾਂਗਰਸ ਪਾਰਟੀ ਵੀ ਸ਼ਾਮਲ ਸੀ। ਅਸੀਂ ਮਿਨੋਰਟੀਆਂ ਤਾਂ ਸੀਗੀਆਂ ਸੀਗੀਆਂ, ਪੰਜਾਬ 'ਚੋਂ ਆਪਾਂ ਗਏ ਸੀ, ਸਭ ਨੇ ਮੰਗ ਕੀਤੀ ਹੈ ਕਿ ਸੂਬਿਆਂ ਨੂੰ ਵੱਧ ਅਧਿਕਾਰ ਚਾਹੀਦੇ ਨੇ। ਅੱਜ ਸਾਨੂੰ ਸਾਡੇ ਨਾਲ ਹਿੰਦੁਸਤਾਨ ਹੋ ਗਿਆ, ਅੱਜ ਸਾਡੇ ਨਾਲ ਉਹ ਲੋਕ ਖੜ ਗਏ ਨੇ ਜਿਹੜੇ ਸਾਡਾ ਵਿਰੋਧ ਕਰਦੇ ਸੀ। ਇਸ ਕਰਕੇ ਅੱਜ ਵੀਰੋ ਸਾਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ ਕਿ ਅਸੀਂ ਤਕੜੇ ਹੋ ਕੇ ਲੜੀਏ। ਸਾਡਾ ਸਾਥ ਹੁਣ ਵੱਧ ਗਿਆ, ਸਾਡੇ ਸਾਥੀ ਹੁਣ ਦੇਸ਼ 'ਚ ਬਹੁਤ ਜ਼ਿਆਦਾ ਹੋ ਗਏ ਨੇ। ਅੱਗੇ ਸਾਨੂੰ ਕੱਲਿਆਂ ਨੂੰ ਕਹਿੰਦੇ ਸੀ ਵੱਖਵਾਦੀ ਨੇ, ਇਹ ਦੇਸ਼ ਤੋੜਦੇ ਨੇ। ਅੱਜ ਦੇਸ਼ ਨੂੰ ਸਾਡੇ ਨਾਲ ਇਸ ਗੱਲ ਵਾਸਤੇ ਸਾਡੇ ਸਾਥੀ ਹੋਰ ਵੀ ਖੜ ਗਏ ਨੇ। ਇਹ ਵੱਧ ਅਧਿਕਾਰ ਮਿਲਣਗੇ, ਸੂਬਿਆਂ ਨੂੰ ਵੱਧ ਪਾਵਰਾਂ ਮਿਲਣਗੀਆਂ ਤਾਂ ਤੁਹਾਡੇ ਮਸਲੇ ਹੱਲ ਹੋਣਗੇ। ਅੱਜ ਕੀ ਅਸੀਂ ਉਹਤੇ ਮੰਗਦੇ ਕੀ ਆ? ਆਪਾਂ ਕਿਸਾਨ ਦੇ ਇੰਨੇ ਚਿਰ ਦੇ ਬਾਰਡਰ ਤੇ ਰੁਲਦੇ ਆ, ਧੱਕੇ ਹੁੰਦੇ ਨੇ। ਮੰਗ ਕੀ ਹੈ? ਸਾਡੀਆਂ ਜਿਨਸਾਂ ਦੇ ਭਾਅ ਪੂਰੇ ਦਿਓ। ਅਸੀਂ ਕਹਿੰਦੇ ਵੱਧ ਅਧਿਕਾਰ ਦੇ ਦਿਓ, ਉਹਦੇ ਚ ਅੱਜ ਵੱਧ ਅਧਿਕਾਰ ਹੋਣ। ਜਾਂ ਤੁਸੀਂ ਖੇਤੀ ਬਦਲਣ ਵਾਸਤੇ ਸਾਨੂੰ ਹੱਲ ਦਿਓ, ਨਹੀਂ ਸਾਡੀ ਪਾਕਿਸਤਾਨ ਦੀ ਹੱਦ ਖੋਲੋ। ਅੱਜ ਪਾਕਿਸਤਾਨ ਦੀ ਹੱਲ ਖੁੱਲ ਜੇ, ਹੱਦ ਖੁੱਲ ਜਾਵੇ, ਸਾਨੂੰ ਲੋੜ ਨਹੀਂ ਕੋਈ। ਵੱਧ ਅਧਿਕਾਰਾਂ 'ਚ ਇਹ ਚੀਜ਼ਾਂ ਆਉਂਦੀਆਂ ਨੇ ਕਿ ਸਾਡਾ ਵਪਾਰ ਸਾਡੇ ਹੱਥ 'ਚ ਆ ਜਾਏਗਾ। ਅਸੀਂ ਕਿਸੇ ਸੂਬੇ ਨਾਲ ਕਰੀਏ, ਭਾਵੇਂ ਇਰਾਕ ਇਰਾਨ ਨਾਲ ਕਰੀਏ, ਪਾਕਿਸਤਾਨ ਅਫਗਾਨਿਸਤਾਨ ਨਾਲ ਕਰੀਏ, ਉਹਨਾਂ ਨੂੰ ਲੋੜ ਹੈ ਸਾਡੀਆਂ ਚੀਜ਼ਾਂ ਦੀ, ਅਸੀਂ ਤਰੱਕੀ ਕਰੀਏ। ਤੁਹਾਡੀ ਲੋੜ ਹੀ ਕੋਈ ਨਹੀਂ। ਤੇ ਜੇ ਤੁਸੀਂ ਇਹ ਨਹੀਂ ਖੋਲਣਾ, ਫਿਰ ਸਾਡੇ ਹੱਕ ਦਿਓ, ਫਿਰ ਸਾਡੀਆਂ ਜਿਨਸਾਂ ਦੇ ਭਾਅ ਦਿਓ। ਜੇ ਤੁਸੀਂ ਕਹਿੰਦੇ ਹੋ ਕਿ ਪਾਣੀ ਮੁੱਕ ਗਿਆ, ਝੋਨਾ ਤੇ ਕਣਕ ਬੀਜਣੋਂ ਹਟ ਜਾਓ, ਅਸੀਂ ਤਿਆਰ ਬੈਠੇ ਆ। ਅਸੀਂ ਕਿਤੇ ਸਾਡਾ ਲਿਖਿਆ ਹੋਇਆ ਕਿ ਅਸੀਂ ਆਪਦਾ ਪਾਣੀ ਖਤਮ ਕਰਨਾ? ਸਾਡਾ ਤੁਸੀਂ ਧੋਖਾ ਕੀਤਾ। ਜਦੋਂ ਤੁਹਾਨੂੰ ਲੋੜ ਸੀ ਉਦੋਂ ਕਹਿੰਦੇ ਸੀ ਬਹਾਦਰੋ ਕਣਕਾਂ ਗਮਲੇ 'ਚ ਪੈਦਾ ਕਰ ਲਓ। ਯਾਦ ਕਰੋ ਸ਼ਾਸਤਰੀ ਜੀ ਕਹਿੰਦੇ ਦੇਸ਼ ਦੀ ਕਣਕ ਅਮਰੀਕਾ ਦਿੰਦਾ ਨਹੀਂ, ਭੁੱਖੇ ਮਰਦੇ ਆ, ਤੁਸੀਂ ਕਣਕ ਪੈਦਾ ਕਰੋ, ਸੋਮਵਾਰ ਦਾ ਵਰਤ ਰੱਖੋ ਤੇ ਗਮਲਿਆਂ 'ਚ ਕਣਕ ਉਗਾਓ। ਯਾਦ ਹੈ? ਆ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ। ਇਹ ਸ਼ਾਸਤਰੀ ਦਾ ਨਾਅਰਾ ਸੀ, ਕਾਂਗਰਸ ਦਾ ਜਿਹੜਾ ਪ੍ਰਧਾਨ ਮੰਤਰੀ ਸੀ, ਲੇਕਿਨ ਉਹ ਨਾਅਰੇ ਭੁਲਾ ਦਿੱਤੇ ਨੇ। ਅਸੀਂ ਵਿਦੇਸ਼ਾਂ ਨੂੰ ਕਣਕ ਭੇਜਦੇ ਆ, ਵਿਦੇਸ਼ਾਂ ਨੂੰ ਚੌਲ ਭੇਜਦੇ ਆ, ਪਰ ਹੁਣ ਕਹਿੰਦੇ ਸਾਨੂੰ ਲੋੜ ਕੋਈ ਨਹੀਂ, ਹੁਣ ਸਾਡੀ ਲੋੜ ਹੀ ਮੁੱਕ ਗਈ। ਆ ਜਿਹੜੇ ਨਵੇਂ ਬਹਾਦਰ ਲਿਆਂਦੇ ਨੇ, ਅੱਠ ਸਾਲ ਚ ਬਰਬਾਦੀ ਕਿੰਨੀ ਕੀਤੀ ਹੈ। ਮੈਂ ਇੱਕੋ ਪੁਆਇੰਟ ਦੇਣਾ ਕਿਉਂਕਿ ਟਾਈਮ ਬਹੁਤ ਘੱਟ ਹੈ, ਨਹੀਂ ਤੇ ਗੱਲਾਂ ਬਹੁਤ ਨੇ। ਮੇਰੀ ਗੱਲ ਕੰਨ 'ਚ ਪਾਇਓ। ਆ ਜਿਹੜੇ ਬਹਾਦਰ ਨੇ ਨਵੇਂ ਮਾਂ ਦੇ ਪੁੱਤ ਸੂਰਮੇ ਪੈਦਾ ਕੀਤੇ ਨੇ, ਕੇਜਰੀਵਾਲ ਆ ਕੇ ਬਹਿ ਗਿਆ ਦਿੱਲੀੋਂ, ਹਿੰਦੁਸਤਾਨ ਨੇ ਭਜਾਤਾ, ਤੁਹਾਡਾ ਆ ਕੇ ਮਾਲਕ ਬਣ ਕੇ ਬਹਿ ਗਿਆ। ਕਾਨੂੰਨ ਕੋਈ ਨਹੀਂ। ਅੱਜ ਸਿਸੋਦੀਆ ਜਿਹੜਾ ਤੁਹਾਡੇ ਸਕੂਲਾਂ ਦੇ ਉਦਘਾਟਨ ਕਰਦਾ, ਕੋਈ ਕਾਨੂੰਨ ਨਹੀਂ, ਸਭ ਗੈਰ ਕਾਨੂੰਨੀ ਗੱਲਾਂ ਹੋ ਰਹੀਆਂ ਨੇ। ਅੱਜ ਉਹਨਾਂ ਨੂੰ ਪੁੱਛੀਏ ਕਿ ਤੁਸੀਂ ਤਾਂ ਕਹਿੰਦੇ ਅਸੀਂ ਪੰਜਾਬ ਦੇ ਰਾਖੇ ਆ, ਆ ਪਾਣੀ ਹੈ ਜਿਹਨੂੰ ਤੁਸੀਂ ਤਰਸੋਗੇ। ਅਸੀਂ ਤੀਹ ਤੀਹ ਸਾਲ ਦੇ ਪਹਿਲਾਂ ਕਹਿੰਦੇ ਆ, ਇਹ ਜਿਹੜਾ ਮੋਰਚਾ ਸੀ ਪਾਣੀਆਂ ਦਾ ਉੱਨੀ ਸੌ ਬਿਆਸੀ ਚ ਲੱਗਿਆ ਸੀ। ਬਿਆਸੀ ਤੇ ਅਠਾਰਾਂ ਤੇ ਪੱਚੀ, ਤਰਤਾਲੀ ਸਾਲ ਹੋ ਗਏ। ਤੁਹਾਡੇ ਚੋਂ ਬਹੁਤੇ ਉਦੋਂ ਜੰਮੇ ਨਹੀਂ ਹੋਣੇ। ਉਸ ਵੇਲੇ ਲਹੂ ਲਹਾਨ ਕੀਤਾ ਪੰਜਾਬ ਇਸੇ ਪਾਣੀਆਂ ਦੇ ਮੋਰਚੇ ਤੇ, ਇਸੇ ਪੰਜਾਬ ਦੇ ਹੱਕਾਂ ਦੇ ਮੋਰਚੇ ਤੇ। ਤੇ ਵੀਰੋ ਅੱਜ ਇਹਨਾਂ ਨੇ ਪਾਣੀ ਦੇ ਰਾਖਿਆਂ ਨੇ ਖੋਹ ਲਿਆ, ਅਸੀਂ ਲੜਾਈ ਲੜੀ, ਨਹਿਰ ਵਿਚਾਲੇ ਖੜੀ ਹੈ, ਮਾਲਕੀ ਸੀ ਛੱਡੀ ਨਹੀਂ ਸੀ, ਅੱਜ ਮਾਲਕੀ ਛੱਡ ਦਿੱਤੀ ਹੈ। ਦਿੱਲੀ ਦਾ ਚੀਫ ਇੰਜੀਨੀਅਰ ਬਹਿ ਗਿਆ, ਹੁਣ ਉਹ ਵੰਡਦਾ ਕਿਵੇਂ ਹੈ? ਪੰਜਾਬ ਦਾ ਪਾਣੀ ਹਰਿਆਣੇ ਨੂੰ ਇੱਕ ਸੌ ਦੋ ਪਰਸੈਂਟ, ਰਾਜਸਥਾਨ ਨੂੰ ਇੱਕ ਸੌ ਤਿੰਨ ਪਰਸੈਂਟ, ਪੰਜਾਬ ਨੂੰ ਪਚਾਸੀ, ਸਾਡਾ ਸੌ ਤੋਂ ਵੀ ਪੰਦਰਾਂ ਘੱਟ। ਉਹ ਮਾਲਕ ਅਸੀਂ ਹੋਈਏ, ਪਾਣੀ ਦੂਜੇ ਲੈ ਜਾਣ, ਅਸੀਂ ਤਰਸੀਏ ਪਾਣੀ ਨੂੰ। ਇਸ ਕਰਕੇ ਇਹ ਹੈ ਨਵੇਂ ਰਾਖੇ ਜਿਹੜਾ ਨੇ ਸਾਰੀਆਂ ਕੰਡੀਸ਼ਨਾਂ ਪੂਰੀਆਂ ਕਰਤੀਆਂ। ਝੂਠੇ ਵਾਅਦੇ, ਝੂਠੇ ਉਦਘਾਟਨ, ਝੂਠੇ ਪ੍ਰਚਾਰ। ਲੇਕਿਨ ਵੀਰੋ, ਸੋਸ਼ਲ ਮੀਡੀਆ, ਮੈਂ ਤੁਹਾਨੂੰ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਉਹ ਛੋਟੇ ਨੌਜਵਾਨ ਵੀਰੋ, ਇਹ ਸੋਸ਼ਲ ਮੀਡੀਆ ਤੇ ਕੋਈ ਕਾਨੂੰਨ ਨਹੀਂ। ਇਹ ਜੋ ਲਿਖੀ ਜਾਂਦਾ ਕੰਨ 'ਚ ਪਾਈ ਜਾਂਦੇ ਹੋ, ਨਾ ਮਾਂ ਨਾ ਪਿਓ ਨਾ ਭੈਣ ਨਾ ਭਰਾ ਸੋਸ਼ਲ ਮੀਡੀਆ ਮੂਹਰੇ ਸਾਹਮਣੇ ਸਾਰਾ ਦਿਨ ਦੇਖੀ ਜਾਂਦੇ ਹੋ। ਕਿਤੇ ਕੋਈ ਅਸੂਲ ਵੀ ਦੇਖ ਲਓ ਕਿ ਪੰਜ ਸਾਲ ਦੀ ਸਹੁੰ ਰਾਜੇ ਦੀ ਕਿੱਧਰ ਗਈ? ਕਰਤਾ ਕਰਜ਼ਾ ਮਾਫ, ਦੇਤੀ ਘਰ ਘਰ ਨੌਕਰੀ, ਦੇਤਾ ਗਰੀਬਾਂ ਨੂੰ ਚਾਹ ਪੱਤੀ ਤੇ ਘਿਓ ਤੇ ਖੰਡ, ਫਿਰ ਵੀ ਰੋਏ ਆ ਗਏ। ਛੀ ਗਰੰਟੀਆਂ, ਉਹ ਸਕੂਲ ਬਣਾਤੇ, ਕਿਹੜਾ ਨਵਾਂ ਬਣਾਇਆ? ਹਸਪਤਾਲ ਬਣਾਤੇ, ਕਿਹੜੇ ਨਵੇਂ ਡਾਕਟਰ ਭਰਤੀ, ਕਿਹੜਾ ਨਵਾਂ ਬਣਾਇਆ? ਕਿਹੜੀ ਗੱਲ ਕੀਤੀ ਹੈ? ਚਿੱਟਾ ਬੰਦ ਕਰਤਾ। ਅੱਜ ਤਾਂ ਵੀਰੋ ਗਵਰਨਰ ਤੁਰਿਆ ਫਿਰਦਾ ਸੜਕਾਂ ਤੇ, ਕਹਿੰਦੇ ਚਿੱਟਾ ਵੱਧ ਗਿਆ, ਰੇਤਾ ਕਿੰਨਾ ਮਹਿੰਗਾ ਕਰਤਾ। ਕਿਹੜੀ ਚੀਜ਼ ਹੈ? ਸਾਰੀਆਂ ਚੀਜ਼ਾਂ 'ਚ ਵੀਰੋ ਝੂਠ ਹੀ ਝੂਠ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੀ ਲੜਾਈ ਉੱਥੇ ਹੀ ਹੈ। ਸਾਡਾ ਫਿਊਚਰ ਦਾ ਜਿਹੜਾ ਪਲਾਨ ਹੈ ਉਹ ਸਾਹਮਣੇ ਪ੍ਰਧਾਨ ਜੀ ਦੇ, ਸ਼੍ਰੋਮਣੀ ਅਕਾਲੀ ਦਲ ਦੇ ਥੱਲੇ ਤੁਹਾਡੇ ਅੱਗੇ ਇਹ ਆ ਵੱਧ ਅਧਿਕਾਰ ਉਹ ਲੈਣੇ ਨੇ। ਉਹ ਲੈਣ ਵਾਸਤੇ ਰਾਜ ਵੀ ਚਾਹੀਦਾ ਤੇ ਏਕਤਾ ਵੀ ਚਾਹੀਦੀ ਹੈ। ਆ ਏਕਤਾ, ਆ ਤੁਹਾਡੀ ਸ਼ਕਤੀ, ਇਹ ਉਸ ਨੂੰ ਪ੍ਰਾਪਤ ਕਰੇਗੀ, ਰਾਜ ਨੂੰ ਵੀ ਪ੍ਰਾਪਤ ਕਰੇਗੀ ਔਰ ਨਾਲ ਦੀ ਨਾਲ ਆਪਣੇ ਹੱਕਾਂ ਨੂੰ ਵੀ ਪ੍ਰਾਪਤ ਕਰੇਗੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਕਮਜ਼ੋਰ ਨਾ ਹੋਇਆ ਕਰੋ। ਸਰਦਾਰ ਭਗਤ ਸਿੰਘ ਇਕੱਲੇ ਹੀ ਸੀ ਆਜ਼ਾਦੀ ਲੈਣ ਵਾਲਾ ਜਿਹਦੇ ਫਾਂਸੀ ਤੇ ਚੜਿਆ, ਨਾਲ ਦੋ ਹੋਰ ਭਰਾ ਸੀ ਤੇ ਸੁਭਾਸ਼ ਚੰਦਰ ਬੋਸ ਵੀ ਇਕੱਲੇ ਹੀ ਸੀ। ਆਜ਼ਾਦੀ ਉਹਨਾਂ ਦੀ ਲੜਾਈ ਨਾਲ ਮਿਲੀ ਹੈ। ਇਸ ਕਰਕੇ ਮੈਂ ਸਾਡੇ ਨੌਜਵਾਨਾਂ ਨੂੰ ਕਹਿਣਾ ਔਰ ਜਿਹੜੇ ਸਾਡੇ ਵੀਰ ਵੱਖਰੀ ਵੱਖਰੀ ਬੋਲੀ ਬੋਲਦੇ ਨੇ ਉਹਨੂੰ ਕਹਿਣਾ ਚਾਹੁੰਦਾ, ਮੇਰੀ ਗੱਲ ਕਿ ਧਿਆਨ ਨਾਲ ਸੁਣ ਲਓ ਵੀਰੋ। ਭਾਵੇਂ ਸਰਦਾਰ ਮਾਨ ਸਾਹਿਬ ਹੈ, ਉਮਰ 'ਚ ਮੈਥੋਂ ਵੱਡੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਲੜਾਈ ਪੰਜਾਬ ਦੀ ਲੜਿਓ, ਆਓ ਸਾਡੇ ਨਾਲ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ? ਮੈਂ ਅੰਮ੍ਰਿਤਪਾਲ ਜੀ ਨੂੰ ਵੀ ਕਹਾਂਗਾ ਕਿ ਨੌਜਵਾਨੋ ਲੜਾਈ ਲੜੋ, ਪਰ ਆਪਸ ਵਿੱਚ ਨਾ ਲੜੋ, ਆਓ ਇਕੱਠੇ ਹੋ ਕੇ ਲੜੀਏ। ਜੇ ਅਸੀਂ ਤਿੰਨ ਸਾਰੇ ਇਕਮੁੱਠ ਹੋ ਜਾਈਏ, ਦਿੱਲੀ ਦੀ ਤਾਕਤ ਨਹੀਂ, ਕੋਈ ਵੋਟ ਦੀ ਲੋੜ ਨਹੀਂ, ਸਾਡਾ ਕਾਫਲਾ ਹੀ ਜਿੱਤ ਲੇਗਾ। ਫਿਰ ਨਾ ਕਿਸਾਨ ਨੂੰ ਵੱਟ ਤੇ ਬੈਠਣ ਦੀ ਲੋੜ ਹੈ, ਨਾ ਰੁਲਣ ਦੀ ਲੋੜ ਹੈ। ਇਸ ਕਰਕੇ ਆਓ ਵੀਰੋ, ਭਾਵੇਂ ਕਿਸਾਨ ਹੋ, ਭਾਵੇਂ ਵੱਖ-ਵੱਖ ਬੋਲੀਆਂ ਬੋਲਣ ਵਾਲੇ ਸਾਡੇ ਵੀਰ ਹੋ, ਜੇ ਕੋਈ ਸਾਥੋਂ ਕੰਮ ਕਰਦਿਆਂ ਤੋਂ ਕਮੀ ਹੈ, ਤੁਸੀਂ ਸਾਥੋਂ ਚੰਗਾ ਕਰ ਲਓ।
ਲੇਕਿਨ ਆਪਾਂ ਇੱਕ ਦੂਜੇ ਦੇ ਵਿਰੁੱਧ ਨਾ ਬੋਲੀਏ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਦੇ ਇੱਕ ਦੂਜੇ ਦੇ ਵਿਰੁੱਧ ਨਾ ਬੋਲੋ। ਆਪਾਂ ਸਾਰੇ ਭਰਾ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ। ਆਪਾਂ ਸਾਡਾ ਪਿਤਾ ਦਸ਼ਮੇਸ਼ ਗੁਰੂ ਸਾਹਿਬ ਹੈ। ਇਸ ਕਰਕੇ ਜੇ ਅਸੀਂ ਇੱਕ ਪਿਓ ਦੇ ਪੁੱਤ ਆ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਇੱਕ ਹੈ, ਫਿਰ ਸਾਡੀ ਲੜਾਈ ਕਾਹਦੀ ਹੈ? ਇਸ ਕਰਕੇ ਮੈਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਸਰਦਾਰ ਭਗਤ ਸਿੰਘ ਜਦੋਂ ਲੜਦੇ ਸੀ, ਬੱਬਰ ਅਕਾਲੀ ਲੜਦੇ ਸੀ, ਕੋਈ ਅਕਾਲੀਆਂ ਨੂੰ ਨਹੀਂ ਸੀ ਮਾਰਦਾ, ਕੋਈ ਦੇਸ਼ ਭਗਤਾਂ ਨੂੰ ਸੀ ਮਾਰਦਾ। ਉਹਦੀ ਲੜਾਈ ਸੀ ਅੰਗਰੇਜ਼ ਨਾਲ। ਆਪਣੀ ਲੜਾਈ ਤਾਂ ਆਪਣੇ ਹੱਕਾਂ ਵਾਲਿਆਂ ਨਾਲ ਹੈ, ਜਿਹੜੇ ਖੋਹਦੇ ਨੇ। ਆਪਸ ਵਿੱਚ ਕਾਹਤੋਂ ਲੜਦੇ ਆ? ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅੱਜ ਦੇ ਦਿਨ ਤੇ ਇਸ ਦਿਨ ਦੀ ਖਾਲਸੇ ਦੀ ਜਨਮ ਤੇ ਵਧਾਈ ਦੇ ਕੇ ਤੇ ਪ੍ਰਧਾਨ ਜੀਆਂ ਨੂੰ ਤੁਸੀਂ ਜੋ ਬਣਾਇਆ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਨਾਲ ਗੁਰੂ ਤੋਂ ਮੰਗਦਾ ਕਿ ਗੁਰੂ ਇਹਨਾਂ ਦੇ ਸਿਰ ਤੇ ਹੱਥ ਰੱਖੋ, ਕੌਮ ਦੀ ਸੇਵਾ ਤਕੜੇ ਹੋ ਕੇ ਨਿਮਰਤਾ ਨਾਲ, ਦ੍ਰਿੜਤਾ ਨਾਲ ਪੰਜਾਬ ਦੇ ਭਲੇ ਵਾਸਤੇ ਆਖਰੀ ਸਾਹਾਂ ਤੱਕ ਲੜਨ, ਤਾਂ ਪੰਜਾਬ ਤਰੱਕੀ ਵਾਸਤੇ ਇਹਨਾਂ ਦਾ ਆਖਰੀ ਆਖਰੀ ਸਾਹ ਤੱਕ ਲੜਾਈ ਜਾਰੀ ਰਹੇ। ਸੋ ਤੁਹਾਡਾ ਸਾਰਿਆਂ ਦਾ ਅੱਜ ਦੇ ਦਿਨ ਤੇ ਜੋ ਤੁਸੀਂ ਐਡੀ ਵੱਡੀ ਸੰਗਤ ਆਏ ਹੋ, ਮੈਥੋਂ ਪਹਿਲਾਂ ਤਾਂ ਕਿਹਾ ਮਿੱਡੂ ਖੜੇ ਲੰਬੀ ਵਾਲੇ ਵੀਰੋ, ਇਹ ਸਾਰਾ ਹੀ ਲੰਬੀ ਹੈ, ਇਹ ਪੰਜਾਬ ਸਾਰਾ ਲੰਬੀ ਹੈ, ਪੰਜਾਬ ਸਾਰਾ ਅਕਾਲੀ ਦਲ ਦਾ ਹੈ ਔਰ ਦਿੱਲੀ, ਹਰਿਆਣਾ, ਰਾਜਸਥਾਨ ਵੀ ਅਕਾਲੀ ਦਲ ਦਾ ਹੈ। ਸਾਰਾ ਦੇਸ਼ ਇਕੱਠਾ ਹੋਏਗਾ, ਅਕਾਲੀ ਦਲ ਮਜ਼ਬੂਤ ਹੋਏਗਾ, ਫਿਰ ਆਪਣੀ ਜਿੱਤ ਹੋਏਗੀ। ਇਸ ਕਰਕੇ ਮੈਂ ਤੁਹਾਡੀ ਅੱਜ ਦੀ ਇਸ ਦਿਨ ਤੇ ਬਹੁਤ ਬਹੁਤ ਜੋ ਸੰਗਤ ਪਹੁੰਚੇ ਹੋ ਤੁਹਾਡਾ ਧੰਨਵਾਦ ਕਰਦਾ, ਪ੍ਰਬੰਧਕਾਂ ਦਾ ਧੰਨਵਾਦ ਕਰਦਾ ਤੇ ਨਾਲੇ ਗੁਰੂ ਦਾ ਧੰਨਵਾਦ ਕਰਕੇ ਗੁਰੂ ਕਿਰਪਾ ਕਰੋ, ਪੰਥ ਦੇ ਸਿਰ ਤੇ ਹੱਥ ਰੱਖੋ ਤਾਂ ਕਿ ਕੌਮ ਦੀ ਲੜਾਈ ਤਕੜੇ ਹੋ ਕੇ ਜਿੱਤੀ ਜਾ ਸਕੇ। ਇਹਨਾਂ ਲਫ਼ਜ਼ਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।